ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਗੁਰਦੁਆਰਾ ਸਾਹਿਬ ਬਾਬਾ ਬੀਰ ਸਿੰਘ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਕਰਨ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਨੌਜਵਾਨ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਤੇ ਗੁੱਸੇ ਦੇ ਵਿੱਚ ਆਏ ਲੋਕਾਂ ਨੇ ਦੋਸ਼ੀ ਨੂੰ ਕੁੱਟ-ਕੁੱਟ ਕੇ ਜਾਨੋਂ ਮਾਰ ਦਿੱਤਾ ਸੀ। ਸੋ ਹੁਣ ਇਸ ਮਾਮਲੇ ਦੇ ਵਿੱਚ CCTV ਵੀ ਸਾਹਮਣੇ ਆ ਗਈ ਹੈ। ਸੋ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਪੀੜਤ ਪਿਤਾ ਦਾ ਕਹਿਣਾ ਹੈ ਕਿ ਪੁਲਿਸ ਵਾਲਿਆਂ ਦੇ ਸਾਹਮਣੇ ਮੇਰੇ ਬੇਟੇ ਨੂੰ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਮਾਰਿਆ ਗਿਆ। ਪੁਲਿਸ ਜਲਦ ਤੋਂ ਜਲਦ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਕਰੇ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਰੋਂਦੇ ਹੋਏ ਦੱਸਿਆ ਕਿ ਉਸ ਦਾ ਲੜਕਾ ਮ੍ਰਿਤਕ ਬਖਸ਼ੀਸ਼ ਸਿੰਘ ਦਿਮਾਗੀ ਤੌਰ ਤੇ ਕਮਜ਼ੋਰ ਸੀ। ਦੋ ਛੋਟੀਆਂ ਭੈਣਾਂ ਦਾ ਇਕਲੌਤਾ ਭਰਾ ਸੀ। ਉਸ ਦੀ 2 ਸਾਲਾਂ ਤੋਂ ਦਵਾਈ ਵੀ ਚੱਲ ਰਹੀ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ, ਜਿੱਥੇ ਕਿ ਹੁਣ CCTV ਵੀ ਸਾਹਮਣੇ ਆਈ ਹੈ ਕਿ ਕਿਸ ਪ੍ਰਕਾਰ ਜਿਸ ਨੌਜਵਾਨ ਦੇ ਵੱਲੋਂ ਬੇਅਦਬੀ ਦੀ ਘਟਨਾ ਸਾਹਮਣੇ ਆਈ ਸੀ, ਪਰ ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਇਹ ਜਿਹੜਾ ਨੌਜਵਾਨ ਹੈ ਮ੍ਰਿਤਕ ਬਖਸ਼ੀਸ਼ ਸਿੰਘ, ਉਹ ਦਿਮਾਗੀ ਤੌਰ ਤੇ ਕਮਜ਼ੋਰ ਸੀ।
ਇਹਨੂੰ ਜਾਣਦੇ ਨਹੀਂ ਜੀ, ਉਹ ਆਏ ਸੀ ਮੱਥਾ ਟੇਕਣ ਇੱਥੋਂ ਬਾਹਰੋਂ, ਆਪਦੇ ਨਮੂਨਾ ਧਾਰ ਕੇ ਖੱਟਾ ਸਾਫ ਬੱਧਾ ਸੀ, ਸੋਹਣੀ ਸ਼ਰਟ ਪਾਈ, ਸੋਹਣੀ ਬੂਟਰ ਪਾਈ ਸੀ, ਪਾ ਕੇ ਅੰਦਰ ਜਦੋਂ ਗਏ ਤੇ ਅਸੀਂ ਬਾਹਰ ਬੈਠੇ ਹਾਂ ਤੇ ਉਹਨੇ ਅੰਗ ਮਾਰਿਆ ਪਾੜ ਕੇ ਤੇ ਆਣ ਕੇ ਬਾਹਰ ਸੁੱਟਦਾ। ਜੋ ਬਾਹਰ ਸੁੱਟਦਾ ਮੈਂ ਭੱਜ ਆਇਆ ਉਸ ਵੇਲੇ। ਜੋ ਭੱਜ ਆਇਆ ਤੇ ਆਣ ਕੇ ਵੇਖਿਆ ਅੰਗ ਪਾੜ ਕੇ ਸੁੱਟਿਆ, ਮੈਨੂੰ ਤਾਂ ਮੇਰਾ ਜੀ ਕੀਤਾ ਮੈਂ ਪਾੜਤਾ ਇਹ। ਤੇ ਮੈਂ ਮੁੜ ਕੇ ਬਾਬੇ ਕੋਲ ਲੈ ਆਇਆ ਵੱਡੇ ਖਾੜੇ ਮਹਾਂਪੁਰਖਾਂ ਵੇ ਡੇਰੇ ਆ, ਮੁੜ ਕੇ ਡੇਰੇ ਕੋਲ ਮਹਾਂਪੁਰਖਾਂ ਕੋਲ ਆਇਆ ਤੇ ਇਹਨਾਂ ਮੁੜ ਕੇ ਆਖਿਆ ਤੂੰ ਕੀ ਕੀਤਾ, ਇਹ ਕੀ ਕੀਤਾ ਈ ਹੈ ਅੰਗ ਪਾੜ ਤੇ ਮੁੜ ਕੇ ਵਾਜੇ ਆਵਾਜ਼ ਦੇ ਦਿੱਤੀ, ਸੰਗਤ ਇਕੱਠੀ ਹੋਈ। ਮੁੜ ਕੇ ਪਤਾ ਨਹੀਂ ਕੀ ਬਣੇ, ਮੁਲਾਜ਼ਮਾਂ ਕੇ ਲੈ ਗਏ ਉਹਨੂੰ ਆਣ ਕੇ ਕੀ ਬਣਿਆ ਹੈ। ਆਹ ਘਟਨਾ ਵੇਖੀ ਅੰਦਰ ਅੰਦਰ ਕੋਨੀ, ਬਾਹਰਲੇ ਬੰਨੇ ਬਾਹਰ ਸਾਂ ਅਸੀਂ, ਬਾਹਰ ਸਾਹਮਣੇ ਬੂਹੇ ਨੂੰ ਮੰਦਲ। ਤੇ ਜੋ ਮੈਂ ਗਾੜੂ ਵੇਖਿਆ ਬੂਹੇ ਆਉਂਦਾ ਇਹਨੇ ਅੰਗ ਨੇ ਸੁੱਟੇ ਤਾਂ ਕਰਕੇ ਖਿਲਾਰ ਕੇ ਇੱਕ ਅੰਗ ਪਾੜਿਆ ਮਹਾਰਾਜ ਦਾ ਸੁੱਟਿਆ। ਜਦੋਂ ਮੈਂ ਆਣ ਕੇ ਵੇਖ ਲਿਆ ਤੇ ਮੈਂ ਮਹਾਰਾਜ ਵੇਖਿਆ ਜਾ ਕੇ ਤੇ ਅੰਗ ਪਾਟਾ ਪਿਆ ਮਹਾਰਾਜ ਦਾ ਤੇ ਉਹ ਅਜੇ ਵੀ ਪਾਟਾ ਪਿਆ ਪਿਆ ਉਤਰਾ ਮਹਾਰਾਜ ਦਾ। ਤੇ ਮੁੜ ਕੇ ਸੰਗਤ ਦੇ ਮੁਲਾਜ਼ਮ ਆ ਗਏ, ਮੁੜ ਕੇ ਉਹਨਾਂ ਦੇ ਕਾਬੂ ਆ ਗਿਆ। ਸਾਨੂੰ ਇੰਨੀ ਗੱਲ ਦਾ ਪਤਾ ਜੀ। ਦਿਮਾਗੀ ਜੀ ਦਿਮਾਗੀ ਸਹੀ ਹੀ ਉਹਨੂੰ ਇਹ ਉਹਨੂੰ ਬਰਾਏ ਕਿੰਨੇ ਆਏ, ਦੁਪਹਿਰੇ 1 ਵਜੇ ਆਇਆ ਉਹ ਤੇ ਸਿੱਧਾ ਤੁਰਿਆ ਅੰਦਰ, ਸਿੱਧਾ ਆਣ ਕੇ ਨਹੀਂ ਗੱਡੀ 'ਚ ਕਮਲਾ ਹੁੰਦਾ ਤੇ ਗੱਡੀ ਥੱਲੇ ਆਉਂਦਾ, ਕਿਸੇ ਦੇ ਗਲ ਪੈਂਦਾ, ਕਿਸੇ ਦੇ ਕੋਹਣੀ, ਕਿਸੇ ਦੇ ਕੋਲੇ ਜਾਂਦਾ ਤੇ
ਨਹੀਂ ਬਾਬਾ, ਇਹ ਗਲਤ ਆ, ਬਿਲਕੁਲ ਗਲਤ ਆ।
ਆਹ ਗੁਰੂ ਘਰ ਹੀ ਦਿਸਦਾ ਇਹਨੂੰ।
ਯਾਰ ਫੋਨ ਮੈਂ ਦਿਆਂ, ਤੁਸੀਂ ਵਿੱਚ ਕੋਈ ਜਾਂਦੇ ਜੀ। ਉਹਨੇ ਕੋਈ ਪ੍ਰਸ਼ਾਦਾ ਨਹੀਂ ਛਕਿਆ, ਸਿੱਧਾ ਆਇਆ ਉਹ। ਅਸੀਂ ਮੱਥਾ ਇਹ ਵਾਤੋਂ ਲੱਗ ਪ੍ਰਸ਼ਾਦ ਦੇਣੇ ਨੂੰ ਜਾ ਕੇ ਤੂੰ ਅੱਗੋਂ ਸਾਨੂੰ ਅੱਗੋਂ ਮਿਲ ਪਿਆ।
ਘਟਨਾ ਜੀ, ਮੁੰਡਾ ਠੀਕ ਨਹੀਂ ਸੀ, ਦਿਮਾਗੀ ਮੈਂਟਲ ਸੀ। ਤੇ ਮੈਂ ਘਰੇ ਕੰਮ ਕਰਨ ਡਿਆ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਰਾਲੇ ਗਿਆ ਏ। ਉੱਥੇ ਜਾ ਕੇ ਪਤਾ ਨੀ ਰੱਬ ਜਾਣਦਾ ਸੀ, ਕੋਈ ਅੰਗ ਲਬਾਸ ਦਾ ਪਾੜਿਆ ਜਦੋਂ ਵੀ ਸਾਨੂੰ ਨੀ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨੀ, ਮਾਰਤਾ, ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਛੁਡਾਉਂਦੇ ਨਹੀਂ ਛੱਡਿਆ।
2 ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੇ ਦਿੱਤੀਆਂ ਨੀ ਨਾ, ਪਰਚੀਆਂ ਲੈ ਗਿਆ। ਦਵਾਈ ਇਹ ਚੱਲਣ ਦੀ ਮੁੰਡਾ।
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ IPC ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.
ਮੈਂ ਬਨਾਲੇ ਪਿੰਡ ਗਿਆ ਤੇ ਮੈਂ ਕਿਹਾ ਵੀ ਪਰਚੀਆਂ ਮੈਂ ਲੈ ਗਿਆ ਨਾਲ ਰਸੀਤਾਂ ਦਵਾਈ ਵਾਲੀਆਂ, ਇਲਾਜ ਵਾਲੀਆਂ। ਮੈਂ ਉਹਨਾਂ ਨੂੰ ਵਿਖਾਈਆਂ ਤੇ ਉਹਨਾਂ ਨੇ ਪਰਚੀਆਂ ਪਾੜਤੀਆਂ, ਵੇਖੀਆਂ ਨਹੀਂ।
ਇੱਥੇ ਆਓ।
ਮੇਰੇ ਕੋਲ ਹੀ ਮੁੰਡੇ ਨੂੰ ਵੱਢ ਕੇ ਮਾਰਿਆ ਨਾ। ਮੈਨੂੰ ਵੀ ਮਾਰ, ਮੁਲਾਜ਼ਮਾਂ ਦੀ ਗੱਲ ਪੈ, ਮੈਨੂੰ ਵੀ ਮਾਰਨ ਲੱਗੇ। ਬਿਆਨ ਲਏ ਆ ਤੇ ਬਾਕੀ ਕਾਰਵਾਈ ਨਹੀਂ ਪਾ ਕੀਤੀ।
ਕੀ ਕਹਿੰਦੀ ਪੁਲਿਸ?
ਅਜੇ ਪਤਾ ਨਹੀਂ ਉਹ ਪਰਚਾ ਕੱਟਿਆ ਕਿ ਨਹੀਂ ਕੱਟਿਆ।
ਇੱਕ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਆਇਆ ਬਿਆਨ ਆਇਆ ਕਿ ਤੁਹਾਡੇ ਨਾਲ ਬਾਈਕਾਟ ਕਰਨ ਤੇ ਸਿੱਖਾਂ ਨੂੰ ਤੰਗ ਨਾ ਕੀਤਾ ਜਾਵੇ। ਜਦੋਂ ਪੁਲਿਸ ਨਾਕਾਮ ਹੁੰਦੀ ਹੈ ਕਾਰਵਾਈ ਕਰਨ ਤੋਂ ਬਾਅਦ, ਉਦੋਂ ਸੰਗਤਾਂ ਫਿਰ ਇਹੋ ਜਿਹੀਆਂ ਕਾਰਵਾਈ ਕਰਦੀਆਂ ਨੇ। ਉਹਦੇ ਤੇ ਕੀ ਕਹਿਣਾ?
ਨਹੀਂ, ਉਹਦੇ ਮੈਂਟਲ ਮੁੰਡਾ ਸੀ, ਦਿਮਾਗੀ ਨੁਸਖੇ ਉਹਦੇ ਤੇ।
ਐਸੀ ਗੱਲ ਹੀ ਨਹੀਂ ਹੋਈ ਬੇਟਾ, ਉਹ ਡਿਪਰੈਸ਼ਨ ਦਾ ਮਰੀਜ਼ ਸੀ ਮੁੰਡਾ।
ਇਹੋ ਜਿਹੀ ਗੱਲ ਹੀ ਨਹੀਂ, ਰੀਜਨਲ ਮਰੀਜ਼ ਸੀ, ਇਲਾਜ ਚੱਲਣ ਦਿਆ ਸੀ ਉਹਦਾ।
ਉਹ ਤਾਂ ਕਈ ਵਾਰੀ ਅੱਗੇ ਦਿੱਲੀ ਚਲੇ ਗਿਆ ਸੀ।
ਦਿੱਲੀੋਂ 4 ਦਿਨ ਦਿੱਲੀ ਰਿਹਾ, ਚਲੇ ਗਿਆ, 4 ਦਿਨਾਂ ਬਾਅਦ ਦਿੱਲੀੋਂ ਲਿਆਂਦਾ ਜਾ ਕੇ ਉਹਨੂੰ।
ਤੁਹਾਡੇ ਜਿਹੜਾ ਕੱਦ ਸੀ ਮੁੰਡੇ ਦਾ, ਉਹਨੂੰ ਆਪਣੀ ਸੁੱਧ ਬੁੱਧ ਨਹੀਂ ਸੀ।
ਹਾਂਜੀ।
ਲੈਣ ਗਿਆ ਤੇ ਉਹਦੇ ਆਉਂਦੇ ਨੂੰ ਤੇ ਸਾਰਾ ਕੁਝ ਕੁੱਟੀ ਮਾਰੀ ਜਾਂਦੇ ਸੀ, ਵੱਢੀ ਟੁੱਕੀ ਜਾਂਦੇ ਸੀ।
ਰਿਪੋਰਟਾਂ ਵੀ ਖੋਹ ਕੇ ਪਾੜ ਦਿੱਤੀਆਂ, ਰਿਪੋਰਟਾਂ ਵੀ ਪਾੜ ਦਿੱਤੀਆਂ।
ਸੁੱਖੇ ਦੇ ਰੱਜੇ ਨਿਹੰਗ ਸੀਗੇ, ਸੁੱਖੇ ਦੇ ਰੱਜੇ ਸੀਗੇ।
ਆਵੇ ਰਿਪੋਰਟਾਂ ਵੀ ਇਹਨਾਂ ਪਾੜੀਆਂ।
ਜਦੋਂ ਇਹਨਾਂ ਦੀਆਂ ਬਾਬਿਆਂ ਦੀਆਂ ਵੀਡੀਓ ਆਉਂਦੀਆਂ ਨੇ, ਪਿੱਛੇ ਜੀ ਖਬਰ ਆਈ ਸੀਗੀ ਗੁਰਦੁਆਰਿਓਂ ਵੀ ਉਧਰੋਂ ਆਨੰਦ ਕਾਰਜ ਕੁੜੀ ਦੇ ਹੋਣ ਲੱਗੇ ਤੇ ਉਧਰੋਂ ਸੱਚਖੰਡ ਦੇ ਵਿੱਚੋਂ ਪਾਠੀ ਜਨਾਨੀ ਲੈ ਕੇ ਨਿਕਲਿਆ, ਉਦੋਂ ਤਾਂ ਨਹੀਂ ਪਾਠੀ ਮਾਰਿਆ ਇਹਨਾਂ ਨਿਹੰਗਾਂ ਨੇ।
ਮੈਂ ਤਾਂ ਨਹੀਂ ਉਹਨਾਂ ਦਾ ਕੱਖ ਨਾ ਰਹਿ ਜੇ। ਮੈਂ ਕਹਿੰਦੀ ਬੇੜਾ ਗਰਕ ਜੇ ਉਹਨਾਂ ਦਾ ਮਾਰਨ ਵਾਲੇ ਆ। ਇੰਦਰ ਨੇ ਦੋ ਭੈਣਾਂ ਨੇ, ਮਾਂ ਪਿਓ, ਇਹ ਦਾਦੀ ਹੈ।
ਹੂੰ। ਹਾਂ।
ਦਾਦੀ ਇਹਨਾਂ ਦੇ ਨਾਲ ਰਹਿੰਦੀ ਹੈ। ਚਾਚੇ ਤਾਏ ਵੱਖਰੇ ਨੇ, ਵੱਖੋ ਵੱਖਰੇ ਘਰ ਨੇ ਸਾਰਿਆਂ ਦੇ।
ਹਾਂ। ਤੇ ਇਹਦੇ ਥੋੜਾ ਜਿਹਾ ਮੰਦਬੁੱਧੀ ਸੀਗਾ ਜਾਂ ਬੱਚੇ?
ਇਹਦਾ ਪੁੱਤ ਦਿਮਾਗ 'ਚ 2 ਸਾਲ ਸਕੂਲੇ ਪੜ੍ਹਦਾ ਸੀ, 12ਵੀਂ ਦੇ ਪੇਪਰ ਦੇਣੇ ਸੀ।
ਹੂੰ। ਹੂੰ।
ਟੱਲੀ ਵਾਲਾ ਸਕੂਲ ਜਿਹੜਾ ਹੈ ਉੱਥੇ ਪੜ੍ਹਦਾ ਸੀ।
ਹੂੰ।
ਉੱਥੋਂ ਸਕੂਲੇ ਕੁਝ ਹੋਇਆ ਹੈ, ਉਹ ਤੋਂ ਮਾਸਟਰ ਘਰ ਛੱਡ ਕੇ ਗਏ ਨੇ।
ਹੂੰ। ਤੇ ਭੈਣ?
ਉਹ ਬਸ ਉਹਦੇ ਕੁੜੀ ਦੇ ਅੱਖਾਂ ਵੀ ਫਰਕ ਏ, ਅੱਖਾਂ ਫਿਰੀਆਂ ਨੇ ਤੇ ਵਿਚਾਰੀ ਨੇਰੇ 'ਚ ਦੀਦਾ ਉਹਨੂੰ, ਚਾਨਣੇ ਉਹਨੂੰ ਪਤਾ ਹੈ ਅੱਖਾਂ 'ਚ ਮੱਕੀ ਜਾਂਦੀ ਹੈ ਤੇ ਨੇਰੇ 'ਚ ਦੀਦਾ ਉਹਨੂੰ।
ਹੂੰ। ਹੂੰ। ਹੂੰ।
ਮੁੰਡਾ ਸੀ ਪੁੱਤਰ, ਇਹ ਬੜੇ ਸ਼ਰੀਫ ਸੀ, ਇਹਨਾਂ ਤਾਂ ਕਿਤੇ ਚੂਹੇ ਨੂੰ ਡੰਡਾ ਨਹੀਂ ਮਾਰਿਆ ਕਿਤੇ, ਇੰਨੇ ਸ਼ਰੀਫ ਸੀ।